ਤੁਸੀਂ ਕਹਿੰਦੇ ਹੋਣੇ ਬਸ ਇਹ ਸਾਖੀ ਸ਼ੁਰੂ ਕਰ ਦਿੰਦਾ। ਜਦੋਂ ਦਾਸ ਬਚਪਨ ਵਿੱਚ ਕਥਾ ਸੁਣਦਾ ਸੀ ਨਾ ਖਾਲਸਾ ਜੀ, ਉਹ ਮੇਰੇ ਗੁਰਦੇਵ ਬਾਬਾ ਹਰਦੀਪ ਸਿੰਘ ਜੀ ਹੈੱਡ ਗ੍ਰੰਥੀ, ਉਹ ਕਥਾ ਕਰਦੇ ਸੀ ਤੇ ਸਰਦੀਆਂ ਦਾ ਸਮੇਂ ਸੀ, 8 ਵਜੇ ਕਥਾ ਸ਼ੁਰੂ ਹੁੰਦੀ ਉਸ ਵੇਲੇ। ਜਿਸ ਵੇਲੇ ਗਰਮੀਆਂ ਹੋਣ ਉਸ ਵੇਲੇ 7:30 ਸ਼ੁਰੂ ਹੁੰਦੀ। 8 ਵਜੇ ਕਥਾ ਆਰੰਭ ਹੋ ਗਈ ਤੇ ਬੀਬੀਆਂ ਆਈਆਂ ਹੋਈਆਂ ਸੀ ਪਿੰਡਾਂ ਦੀਆਂ। ਦਾਸ ਵੀ ਕਥਾ ਸੁਣ ਰਿਹਾ ਸੀ ਪਿੱਛੇ ਬੈਠ ਕੇ। ਪਹਿਲੇ ਜ਼ਮਾਨੇ ਵਿੱਚ ਖਾਲਸਾ ਜੀ ਪਹਿਲੇ ਫੁੱਲੀਆਂ ਦਾ ਪ੍ਰਸਾਦ ਚੜ੍ਹਦਾ ਸੀ ਤੇ ਉਹਨਾਂ ਨੇ ਡੋਲੂ ਵੀ ਫੜੇ ਹੋਏ ਸੀ ਹੱਥ ਵਿੱਚ। ਕਥਾ ਉੱਥੇ ਆਰੰਭ ਹੋ ਗਈ ਤੇ ਉਹ ਪਿੱਛੇ ਬੈਠੀਆਂ ਆਪਣਾ ਖਟਰ ਪਟਰ ਕਰੀ ਜਾਵੇ, ਕਦੇ ਡੋਲੂ ਖੋਲ੍ਹ ਦੇਵੇ, ਕਦੇ ਬੰਦ ਕਰ ਦੇਵੇ, ਕਦੇ ਫੁੱਲੀਆਂ ਵਿੱਚ ਪਾ ਦੇ, ਕਦੇ ਬਾਹਰ ਕੱਢ ਦੇਵੇ, ਕਦੇ ਜੇਬ ਚੋਂ ਪੈਸੇ ਕੱਢ ਲਵੇ, ਗਿਣ ਲਵੇ। ਕਥਾ ਆਰੰਭ ਸੀ। ਮਹਾਂਪੁਰਖ ਜਿਸ ਵੇਲੇ ਕਥਾ ਕਰਦੇ ਸੀ, ਰੌਲਾ ਭਾਵੇਂ ਜਿੰਨਾ ਮਰਜ਼ੀ ਪਵੇ, ਕਥਾ ਵਿੱਚ ਕਦੇ ਬੋਲਦੇ ਨਹੀਂ ਸੀ ਉਹ ਕਿ ਸੰਗਤ ਚੁੱਪ ਦਾ ਦਾਨ ਬਖਸ਼ੋ ਕਰਕੇ। ਮਹਾਂਪੁਰਖ ਆਪਣੀ ਮੌਜ ਵਿੱਚ ਕਥਾ ਕਰਦੇ ਰਹਿੰਦੇ ਸੀ। 8:30 ਦਾ ਟਾਈਮ ਹੋਇਆ ਖਾਲਸਾ ਜੀ, ਉਹ ਬਾਬਾ ਜੀ ਨੇ ਕਿਸੇ ਚੀਜ਼ ਤੇ ਇੱਕ ਸਾਖੀ ਸ਼ੁਰੂ ਕਰ ਦਿੱਤੀ। ਉਹ ਜਿਹੜੀਆਂ ਬੀਬੀਆਂ ਬੈਠੀਆਂ ਸੀ ਨਾ, ਉਹ ਕਹਿੰਦੇ, "ਨੀ ਚੁੱਪ ਕਰ, ਕਥਾ ਆਰੰਭ ਹੋ ਗਈ," ਕਹਿੰਦੇ। ਯਾਨੀ ਇੱਕ ਕਥਾ ਜਿਹੜੀ ਸਾਖੀ ਹੁੰਦੀ ਖਾਲਸਾ ਜੀ, ਉਹ ਉਸ ਦੇ ਉੱਤੇ ਇੱਕ ਵਾਰੀ ਬੰਦੇ ਦਾ ਮਨ ਇਕਾਗਰ ਹੋ ਜਾਂਦਾ ਜਿਸ ਵੇਲੇ ਕੋਈ ਸਾਖੀ ਸੁਣਾਉਣ ਲੱਗਾ। ਸਾਖੀ ਪਰ ਇਹੋ ਜਿਹੀ ਹੋਵੇ ਜਿਹੜੀ ਕੋਈ ਸੁਣੇ ਨਾ ਹੋਵੇ, ਨਹੀਂ ਤੇ ਮੈਂ ਅੱਗੋਂ